ਸੋਸ਼ਲ ਮੀਡੀਆ ਤੇ ਲੋਕ ਰਾਤੋਂ ਰਾਤ ਸਟਾਰ ਬਣ ਜਾਂਦੇ ਆ ਤੇ ਸੋਸ਼ਲ ਮੀਡੀਆ ਜੇਕਰ ਇੰਸਟਾ ਦੀ ਗੱਲ ਕਰਦੇ ਆ, ਫੇਸਬੁੱਕ ਦੀ ਗੱਲ ਕਰਦੇ ਆ, ਯੂਟਿਊਬ ਦੀ ਗੱਲ ਕਰਦੇ ਆ, ਟਵਿੱਟਰ ਦੀ ਗੱਲ ਕਰਦੇ ਆ, ਤਾਂ ਲੋਕ ਸਟਾਰ ਬਣ ਰਹੇ ਆ। ਤੇ ਜ਼ਿਆਦਾਤਰ ਲੋਕਾਂ ਦੇ ਵਿੱਚ ਰੁਝਾਨ ਜਿਹੜਾ ਹੈ ਉਹ ਬਣ ਚੁੱਕਿਆ ਸ਼ਾਰਟ ਵੀਡੀਓ ਪਾ ਕੇ। ਤੇ ਕਾਫੀ ਜਿਹੜੇ ਨੌਜਵਾਨ ਹੈਗੇ ਆ ਸ਼ਾਰਟ ਵੀਡੀਓ ਪਾ ਕੇ ਫਿਲਮਾਂ ਵੱਲ ਵੀ ਜਿਹੜੇ ਜਾ ਚੁੱਕੇ ਆ, ਫਿਲਮਾਂ ਵਾਲੇ ਉਹਨਾਂ ਨੂੰ ਕੈਚ ਕਰ ਲੈਂਦੇ ਆ। ਜੇਕਰ ਤੁਸੀਂ ਸੋਸ਼ਲ ਮੀਡੀਆ ਤੇ ਜ਼ਿਆਦਾਤਰ ਐਕਟਿਵ ਰਹਿੰਦੇ ਹੋ ਫੇਸਬੁੱਕ ਤੇ, ਤਾਂ ਇੱਕ ਫੇਸਬੁੱਕ ਤੇ ਪੇਜ ਚੱਲਦਾ ਹੈਗਾ ਭਾਉ ਓਏ। ਭਾਉ ਓਏ, ਯਾਨੀ ਕਿ ਉਹ ਟੀਮ ਅੱਜ ਸਾਡੇ ਨਾਲ ਹੈਗਾ ਜੱਸੀ ਹੋਰੀ ਅਲਵਰ ਤੋਂ ਨੇ, ਪਿਛੋਕੜ ਉਹਨਾਂ ਦਾ ਅਲਵਰ ਦੇ ਨਾਲ ਹੈ, ਪਰ ਉਹਨਾਂ ਦਾ ਜ਼ਿਆਦਾਤਰ ਵੀਡੀਓ ਦੇ ਵਿੱਚ ਲਾਧੂਕਾ ਦਾ ਨਾਮ ਬਹੁਤ ਜ਼ਿਆਦਾ ਆਉਂਦਾ ਹੈ। ਅੱਜ ਪੂਰੀ ਗੱਲਬਾਤ ਕਰਨੀ ਹੈ, GURUHARSAHAI ਦੇ ਵਿੱਚ ਹੀ ਸਾਡੇ ਕੋਲ ਪਹੁੰਚੇ ਹੋਏ ਆ, ਗੱਲਬਾਤ ਕਰ ਲੈਂਦੇ ਆ। ਜੱਸੀ ਬਾਈ, ਧੰਨਵਾਦ। ਤੇ ਤੁਹਾਡਾ ਜਿਹੜਾ ਗਰੁੱਪ ਹੈ ਭਾਉ ਓਏ, ਹਾਂ ਭਾਉ ਓਏ, ਆਖਰ ਆ ਗਿਆ ਗੁਰੂ ਸਾਹਿਬ।
ਹਾਂਜੀ ਬਿਲਕੁਲ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ, ਸਾਰਿਆਂ ਨੂੰ, GURUHARSAHAI ਵਾਲਿਆਂ ਨੂੰ। ਤੇ ਬਿਲਕੁਲ ਪਧਾਰ ਚੁੱਕੇ ਹਾਂ ਤੁਹਾਡੇ GURUHARSAHAI 'ਚ।
ਅੱਛਾ, ਕਿਵੇਂ ਇਸ ਪਾਸੇ ਆਏ ਵੀ ਸੋਸ਼ਲ ਮੀਡੀਆ ਤੇ ਸ਼ਾਰਟ ਵੀਡੀਓ ਪਾਣੀਆਂ ਸ਼ੁਰੂ ਕਰਤੀਆਂ? ਅੱਜ ਮੈਂ ਕਿਹਾ ਲੱਖਾਂ ਫੋਲੋਅਰ ਜਿਹੜੇ ਤੁਹਾਨੂੰ ਲੋਕ ਲਾਈਕ ਕਰਦੇ ਆ, ਕਮੈਂਟ ਕਰਦੇ ਆ।
ਮੇਰੇ ਉਸਤਾਦ ਹੋਏ ਨੇ ਅਮਰੀਕ ਸਿੰਘ, ਤੇ ਬਸ ਉਹਨਾਂ ਨਾਲ ਹੀ, ਉਹਨਾਂ ਹੀ ਪ੍ਰੇਰਿਤ ਕੀਤਾ, ਉਹਨਾਂ ਹੀ ਸਭ ਕੁਝ ਦੱਸਾ, ਉਹਨਾਂ ਹੀ ਸਮਝਾਇਆ, ਉਹਦੇ ਨਾਲ ਚੱਲਦੇ ਉਹਨੇ ਬਸ ਇੱਥਾਂ ਤੇ ਪਹੁੰਚਿਆ ਹੈ। ਹੋਰ ਸਾਰਿਆਂ ਦਾ ਪਿਆਰ ਹੈ।
ਅੱਛਾ, ਅਮਰੀਕ ਹੋਰੀ ਤੁਹਾਡੀ ਪੂਰੀ ਟੀਮ ਹੈ, ਕਿੰਨੇ ਬੰਦੇ ਟੀਮ ਦੇ ਵਿੱਚ ਹੈਗੇ ਆ? ਇੱਕ ਮੁੰਡਾ ਤੁਹਾਡਾ ਦੇਖਣਾ ਲੜਕੀ ਦਾ ਰੋਲ ਵੀ ਅਦਾ ਕਰਦਾ ਹੈਗਾ।
ਵੈਸੇ ਤਾਂ ਅਮਰੀਕ ਤੇ ਮੈਂ ਦੋਨੋਂ ਹੀ, ਅਮਰੀਕ ਮੇਰੇ ਤੋਂ ਪਹਿਲਾਂ ਸਟਾਰਟਿੰਗ ਕੀਤੀ ਉਹਨੇ 2012 ਚ ਕੀਤੀ ਸ਼ਾਇਦ, ਤੇ ਮੈਂ 2019 ਚ ਉਹਦੇ ਨਾਲ ਜੁੜਾ। ਫਿਰ ਅਸੀਂ ਪਹਿਲਾਂ ਹਿੰਦੀ ਵੀਡੀਓ ਤੇ ਕੰਮ ਕਰਦੇ ਰਹੇ, ਹਿੰਦੀ ਵੀਡੀਓ ਸਾਡਾ ਠੀਕ ਠਾਕ ਸਿਸਟਮ ਆਇਆ, ਤੇ ਹੁਣ ਅਸੀਂ 2 ਸਾਲ ਹੋ ਗਏ ਪੰਜਾਬੀ ਤੇ ਕੰਮ ਕਰਦੇ ਪਏ।
ਪੰਜਾਬੀ।
ਫਿਰ ਅਸੀਂ ਉੱਥੇ ਪੰਜਾਬੀ ਦੇ ਸਟਾਰਟ ਕੰਮ ਕੀਤਾ, ਤੇ ਫਿਰ ਸਾਡੀ ਟੀਮ ਧੀਰੇ ਧੀਰੇ ਵੱਧਦੀ ਗਈ। ਸਾਡੇ ਉੱਤੇ ਅਲਵਰ ਵਿੱਚ ਬਹੁਤ ਕ੍ਰੀਏਟਰ ਹੋ ਗਏ ਹੁਣ ਫਿਲਹਾਲ।
ਅੱਛਾ, ਹੋਰ ਵੀ ਹੋ ਗਏ। ਤੇ ਟੀਮ ਤੁਹਾਡੀ ਜ਼ਿਆਦਾ ਫੇਮਸ ਹੈਗੀ ਹੈ। ਤੁਹਾਡੀਆਂ ਜ਼ਿਆਦਾਤਰ ਵੀਡੀਓ ਦੇ ਵਿੱਚ, ਕਿੰਨੀਆਂ ਵੀਡੀਓ ਦੇ ਵਿੱਚ ਹੁਣ ਤੱਕ ਲਾਧੂਕਾ ਦਾ? ਅਸੀਂ ਤਾਂ ਇਹ ਸਮਝਦੇ ਸੀ ਬਾਈ ਲਾਧੂਕਾ ਤੋਂ ਨੇ।
ਵੈਸੇ ਸਪੈਸ਼ਲ ਜੋ ਹੈ ਵੀਡੀਓ ਲਾਧੂਕਾ ਦੇ ਨਾਂ ਤੇ 17 ਵੀਡੀਓ ਆ ਚੁੱਕੀਆਂ ਹਨ, ਬਟ ਲਾਧੂਕਾ ਨਾਂ ਕਾਫੀ ਵੀਡੀਓ ਚ ਲੈ ਚੁੱਕੇ, ਮੈਨੂੰ ਆਪ ਨੂੰ ਨਹੀਂ ਪਤਾ ਕਿਤਨੀ ਵੀਡੀਓ ਚ ਲੈ ਚੁੱਕੇ।
ਅੱਛਾ, ਕੀ ਤੁਹਾਡਾ ਹੈਗਾ ਲਾਧੂਕੇ ਨਾਲ ਪਿਆਰ ਕੀ ਹੈ? ਕੋਈ ਰਿਸ਼ਤੇਦਾਰੀ ਹੈ, ਕੋਈ ਯਾਰੀ ਦੋਸਤੀ ਹੈ, ਕਿੱਦਾਂ ਆਉਂਦੇ ਹੋ?
ਲਾਧੂਕਾ ਨਾਲ ਮੇਰਾ ਇੱਕ ਬਚਪਨ ਦਾ ਯਾਰ ਹੈ, ਉਹਦੇ ਕੋਲ ਮੈਂ ਪੰਜਾਬ ਵਿੱਚ ਸਭ ਤੋਂ ਪਹਿਲਾਂ ਲਾਧੂਕਾ 'ਚ ਹੀ ਪੈਰ ਰੱਖਾ ਹੈ, ਤਾਂ ਕਰਕੇ ਲਾਧੂਕਾ ਦੇ ਵੀਡੀਓ ਬਣਾਣੇ। ਤੇ ਜੋ ਸਾਡਾ ਕਿੱਸਾ ਹੈ 2000 ਦਾ, ਉਹ ਓਰੀਜਨਲ ਹੀ ਹੈ।
ਅੱਛਾ।
ਹਾਂ, 2000 ਰੁਪਏ ਮੈਂ ਉਧਾਰੇ ਲਏ ਸੀ ਅਮਰੀਕ ਕੋਲੋਂ, ਫਿਰ ਉਹ ਮੰਗਦਾ ਤਾਂ ਮੈਂ ਮਜ਼ਾਕ ਕਰਦਾ, ਬਸ ਇਸੇ ਤਰ੍ਹਾਂ ਚੱਲਦਾ ਹੁੰਦਾ ਹੈ।
2000 ਵਾਲੀ ਜਿਹੜੀ ਹੈ ਸਕਿੱਟ ਤੁਹਾਡੀ, ਉਹ ਵਾਕਈ ਹੈ?
ਹਾਂ ਬਿਲਕੁਲ।
ਤੇ ਸੁਣਾ ਦਿਓ ਫਿਰ ਦਰਸ਼ਕਾਂ ਨੂੰ ਕੋਈ ਆਪਦੀ ਭਾਸ਼ਾ ਦੇ ਵਿੱਚ ਜਿਵੇਂ ਬੋਲਦੇ ਹੋ, ਤੇ ਮੇਰੇ ਨਾਲ ਗੱਲ ਕਰ ਲਓ, ਅੱਜ ਮੈਨੂੰ ਬਣਾ ਲਓ ਭਾਊ।
ਭਾਊ, ਸਾਰੇ ਭਾਊ ਹੀ ਆਏ ਆਪਾਂ ਤਾਂ।
ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਜਿਹੜਾ ਹੈਗਾ ਟੀਮ ਜਿਵੇਂ ਤੁਹਾਡੀ ਕੰਮ ਕਰ ਰਹੀ ਹੈਗੀ ਆ, ਹੋ ਜਾਊਗਾ ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਜਿੱਦਾਂ ਕਮੇਡੀ ਫਿਲਮਾਂ ਆਉਂਦੀਆਂ ਹੈਗੀਆਂ ਨੇ, ਲੋਕ ਰੋਲ ਵੀ ਅਦਾ ਹੋ ਸਕਦਾ, ਜੱਸੀ ਵੀ ਆ ਸਕਦਾ, ਅਮਰੀਕ ਵੀ ਆ ਸਕਦਾ।
ਹਾਂ ਜੀ ਬਿਲਕੁਲ, ਅਗਰ ਮਿਹਨਤ ਕਰਾਂਗੇ ਤਾਂ ਆਵੇਗਾ, 100% ਆਵੇਗਾ, ਮਿਹਨਤ ਕਰਾਂਗੇ ਤਾਂ।
ਬਿਲਕੁਲ।
ਕਿੰਨੀਆਂ ਵੀਡੀਓ ਹੁਣ ਤੱਕ ਤੁਹਾਡੀਆਂ ਜਿਹੜੀਆਂ ਹੈਗੀਆਂ ਨੇ ਪੇਜ ਤੇ ਆ ਚੁੱਕੀਆਂ?
ਵੀਡੀਓ ਸ਼ਾਇਦ ਕੁਝ ਮੈਂ ਬੈਕਗਰਾਉਂਡ ਵਿੱਚ ਕੰਮ ਕੀਤਾ ਹੈ, ਕੁਝ ਮੈਂ ਕੀਤਾ ਹੈ, ਜੋ ਅਮਰੀਕ ਮੇਰੇ ਨਾਲ ਕਰ ਚੁੱਕਾ ਹੈ। ਸ਼ਾਇਦ ਅਮਰੀਕ ਦੀ ਵੀਡੀਓ 4000 ਹੋ ਚੁੱਕੇ ਨੇ।
4000 ਵੀਡੀਓ।
ਹਾਂ।
ਤੇ ਇਨਕਮ ਤਾਂ ਪਤਾ ਹੀ ਹੈਗਾ, ਸੋਸ਼ਲ ਮੀਡੀਆ 'ਚ ਅਸੀਂ ਵੀ ਕੰਮ ਕਰਦੇ ਹਾਂ, ਕੰਮ ਕਰਾਂਗੇ ਤਾਂ ਪੈਸੇ ਆਉਂਦੇ ਹੈਗੇ ਆ। ਤੇ ਲੋਕ ਇਹ ਵੀ ਕਹਿੰਦੇ ਇਹਨਾਂ ਨੂੰ ਤਾਂ ਡਾਲਰ ਆਉਂਦੇ ਆ, ਹਨਾ? ਕੀ ਸੁਨੇਹਾ, ਡਾਲਰ, ਕੰਮ ਕਰਾਂਗੇ ਤਾਂ ਡਾਲਰ ਆਉਣਗੇ?
ਬਿਲਕੁਲ, ਕੰਮ ਕਰਾਂਗੇ ਤਾਂ ਡਾਲਰ ਆਣਗੇ, ਬਿਲਕੁਲ ਆਣਗੇ।
ਤੇ ਕੀ ਸੁਨੇਹਾ ਹੈਗਾ ਫਿਰ GURUHARSAHAI ਵਾਲੇ ਲੋਕਾਂ ਦੇ ਲਈ?
ਬਸ ਜਿਵੇਂ ਪਿਆਰ ਵਰਸਾਂਦੇ ਪਏ ਓਵੇਂ ਵਰਸਾਈ ਰੱਖੋ, ਬਸ ਇਹੀ ਚਾਹੁੰਦੇ ਹਾਂ।
ਕਿੱਦਾਂ ਦੇ ਲੱਗੇ ਤੈਨੂੰ GURUHARSAHAI ਵਾਲੇ? ਅੱਜ ਤੂੰ ਇੱਥੇ 2 ਦਿਨ ਤੋਂ ਫਿਰਦਾ।
ਮੈਂ 2 ਦਿਨ ਤੋਂ ਆ, ਬਸ ਮਤਲਬ ਸ਼ਬਦ ਹੀ ਕੋਨੀ ਜਿਤਨਾ ਮੈਨੂੰ ਪਿਆਰ ਮਿਲਾ ਇੱਥੇ।
ਅੱਛਾ।
ਹਾਂ।
ਤੇ ਫਿਰ ਕੀ ਆਂਹਦੇ, ਭਾਊ ਓਏ ਆ ਗਿਆ?
ਹਾਂ ਬਿਲਕੁਲ, ਭਾਊ ਓਏ ਆ ਗਏ, ਤੁਸੀਂ ਨਾਲੇ ਮੇਰੇ ਨਾਲ ਗੱਲਬਾਤ ਕੀਤੀ, ਮੈਨੂੰ ਬੜਾ ਵਧੀਆ ਲੱਗਾ, ਚੰਗਾ ਲੱਗਾ।
ਵਧੀਆ ਲੱਗਿਆ।
ਹਾਂ।
ਤੇ ਕਦੇ ਆਏ ਅਸੀਂ ਅਲਵਰ, ਘੁਮਾ ਦਿਓਗੇ ਸਾਨੂੰ ਅਲਵਰ? ਕੀ ਵੇਖਣ ਵਾਲਾ ਤੇਰੇ ਅਲਵਰ ਦੇ ਵਿੱਚ?
ਮੇਰੇ ਅਲਵਰ ਵਿੱਚ ਤਾਂ ਜਿਤਨਾ ਵੀ ਕੁਛ ਹੈ, ਸਾਰਾ ਇਤਿਹਾਸਿਕ ਹੈ। ਇਤਿਹਾਸਿਕ। ਬਹੁਤ ਕੁਝ ਵੇਖਣ ਚ।
ਅੱਛਾ।
ਹਾਂ।
ਇਹ ਹੋਊਗਾ ਆਉਣ ਵਾਲੇ ਸਮੇਂ 'ਚ, ਜਿਵੇਂ ਅਲਵਰ ਦੀ ਪਿਛੋਕੜ ਹੈਗਾ, ਇਦਾਂ ਦੇ ਇਤਿਹਾਸ ਨਾਲ ਵੀ ਤੁਸੀਂ ਕੁਝ ਵੀਡੀਓ ਕਰੋ?
ਹਾਂ ਜ਼ਰੂਰ, ਅਸੀਂ ਕੀਤੀ ਵੀ ਨੇ ਇੱਕ ਦੋ, ਲੇਕਿਨ ਹੋਰ ਵੀ ਕਰਾਂਗੇ, ਅਗਾਂਹ ਆਉਣ ਵਾਲੇ ਦਿਨ 'ਚ ਜ਼ਰੂਰ ਕਰਾਂਗੇ।
ਤੇ GURUHARSAHAI ਦੇ ਵਿੱਚ ਕਿੰਨਾਂ ਕੋਲ ਪਹੁੰਚੇ ਸੀ ਅੱਜ?
ਮੈਂ ਪਵਨ PB 77 ਵਾਲੇ ਕੋਲ, ਮਿਸਟਰ, ਹਾਂ।
ਨਿਰਮਲ ਹੋਰਾਂ ਨਾਲ?
ਨਿਰਮਲ ਹੋਰਾਂ ਕੋਲ, ਬਿਲਕੁਲ।
ਪਾਈਆਂ ਵੀਡੀਓ ਉਹਨਾਂ ਨਾਲ ਵੀ?
ਹਾਂ, ਪਾਈਆਂ ਨੇ। ਹਾਂ, ਇੱਕ ਕੱਲ੍ਹ ਪਾਈ ਹੈ, ਅੱਜ ਸ਼ਾਇਦ ਮਿਲੀਅਨ ਚ ਹੋ ਜਾਵੇਗੀ।
ਅੱਛਾ, ਮਿਲੀਅਨ ਚਲੀ ਜਾਊਗੀ।
ਹਾਂ।
ਬਿਲਕੁਲ ਜੀ, ਸੋਸ਼ਲ ਮੀਡੀਆ ਤੇ ਚਰਚਾ ਹੈਗੀ ਹੈ ਭਾਊ ਓਏ, ਤੇ ਭਾਊ ਓਏ ਅੱਜ ਬਾਈ ਹੋਰੀਂ ਸਾਡੇ ਕੋਲ ਪਹੁੰਚੇ ਸੀ। ਜੱਸੀ ਹੋਰੀਂ, ਇਹਨਾਂ ਦੀ ਟੀਮ ਹੈ ਅਮਰੀਕ ਹੋਰਾਂ ਦੀ, ਤੇ ਲਗਾਤਾਰ ਸੋਸ਼ਲ ਮੀਡੀਆ ਤੇ ਹਨੇਰੀ ਪਾਈ ਹੋਈ ਹੈ। ਨਿਰਮਲ ਹੋਰੀਂ, ਪਵਨ ਹੋਰੀਂ, ਨਿਰਮਲ ਹੋਰੀਂ, ਪਵਨ ਹੋਰੀਂ, ਬਸਤੀ ਕੇਸਰ ਸਿੰਘ ਕੋਲ ਉਹਨਾਂ ਦਾ ਗਰੁੱਪ ਵੀ ਚੱਲਦਾ ਹੈਗਾ, ਉਹਨਾਂ ਦੇ ਨਾਲ ਵੀਡੀਓ ਆ ਰਹੀ ਹੈ 1 ਮਿਲੀਅਨ ਤੱਕ, ਉਹ ਵੀ ਵੀਡੀਓ ਜਾਣ ਵਾਲੀ ਹੈ। GURUHARSAHAI ਦੇ ਇਸ ਰੇਲਵੇ ਪਾਰਕ ਦੇ ਵਿੱਚ ਹੀ ਕੁਝ ਵੀਡੀਓ ਇਹਨਾਂ ਨੇ ਫਿਲਮਾਈਆਂ ਹੈਗੀਆਂ ਨੇ ਤੇ ਅੱਜ GURUHARSAHAI LIVE ਤੇ ਲਾਈਵ ਜਿਹੜੀ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹੈਗੇ ਆ। ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈਗੀ ਹੈ, ਹਲਕੇ ਨਾਲ ਕੋਈ ਐਕਟਰ ਇੱਥੇ ਆਉਂਦਾ ਹੈ, ਕੋਈ ਫਿਲਮੀ ਸਟਾਰ ਆਉਂਦਾ ਹੈ ਜਾਂ ਕੋਈ ਗਾਇਕ ਆਉਂਦਾ ਹੈ, ਉਹਦੇ ਤੱਕ, ਤੁਹਾਡੇ ਤੱਕ ਰੂਬਰੂ ਕੀਤਾ ਜਾਵੇ। ਭਾਊ ਓਏ ਹੋਰਾਂ ਦੀ ਅੱਜ ਦਾ ਇੰਟਰਵਿਊ ਕਿਵੇਂ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਗੁਰਮੀਤ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਥਿੰਦ, ਰੇਲਵੇ ਪਾਰਕ GURUHARSAHAI।